ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤਾਂ ਇੱਕ ਵਾਰੀ ਫਿਰ ਤੋਂ ਤੁਹਾਡੇ ਲਈ ਲੈ ਕੇ ਆ ਗਿਆ ਇੱਕ ਨਵੀਂ ਵੀਡੀਓ ਤੇ ਪੂਰੀ ਘੈਂਟ ਵੀਡੀਓ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਲਈ ਪੂਰੀ ਟੌਪ ਦੀਆਂ ਕੰਬਾਈਨਾਂ ਤੇ ਪੂਰੀ ਟੌਪ ਦੀ ਲੁੱਕ ਵਿੱਚ ਕੰਬਾਈਨਾਂ ਪੂਰੀਆਂ ਓਕੇ ਹੋਣ ਵਾਲੀਆਂ ਨੇ। 2008 ਤੋਂ ਲੈ ਕੇ 2024 ਮਾਡਲ ਤੱਕ ਦੀਆਂ ਕੰਬਾਈਨਾਂ ਦੇਖਣ ਨੂੰ ਮਿਲਣਗੀਆਂ। ਘੈਂਟ ਪ੍ਰਾਈਸ ਹੈ, ਘੈਂਟ ਹੀ ਲੁੱਕ ਹੈ ਤੇ ਘੈਂਟ ਹੀ ਕੰਡੀਸ਼ਨ ਹੈ। ਤੇ ਚਲੋ ਕਰਦੇ ਆਪਾਂ ਵੀਡੀਓ ਨੂੰ ਸਟਾਰਟ। ਬਣੇ ਰਹੋ ਵੀਡੀਓ ਤੇ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਹਾਂਜੀ ਬਾਬਿਓ, ਆਪਣੀ ਨੰਬਰ 1 ਤੇ ਹੋਣ ਵਾਲੀ ਹੈ ਵਿਸ਼ਾਲ 2020 ਮਾਡਲ, ਪੂਰੀ ਘੈਂਟ ਗੱਲਬਾਤ ਵਿੱਚ। ਨੰਬਰ 2 ਤੇ ਆਪਣੀ ਹੋਣ ਵਾਲੀ ਹੈ ਸਵਰਾਜ 2021 ਮਾਡਲ। ਨੰਬਰ 3 ਤੇ ਆ ਗਈ ਆਪਣੀ ਕਰਮਾ 2019 ਮਾਡਲ। ਨੰਬਰ 4 ਤੇ ਨਿਕਲ ਕੇ ਆ ਗਈ ਆਪਣੀ ਪ੍ਰੀਤ 2019 ਮਾਡਲ। ਨੰਬਰ 5 ਨਿਊ ਈਰਾ 2016 ਮਾਡਲ ਤੇ ਨੰਬਰ 6 MS 2012 model. Number 7 ਤੇ ਫਿਰ ਤੋਂ ਵਿਸ਼ਾਲ 2002 ਮਾਡਲ ਤੇ ਆਪਣੀ ਲਾਸਟ ਨੰਬਰ ਤੇ ਹੋਣ ਵਾਲੀ ਹੈ ਸਵਰਾਜ 2011 ਮਾਡਲ। ਤਾਂ ਹਾਂਜੀ ਬਾਬਿਓ, ਕਰਤਾ ਧਮਾਕਾ। ਨੰਬਰ 1 ਤੇ ਆ ਗਈ ਆਪਣੀ ਵਿਸ਼ਾਲ 2020 ਮਾਡਲ, ਪੂਰੀ ਘੈਂਟ ਲੁੱਕ ਵਿੱਚ ਤੇ ਪੂਰੀ ਬਾਈ ਸਿਰਾ ਗੱਲਬਾਤ ਹੈ। ਜੇ ਗੱਡੀ ਦੀ ਗੱਲ ਕਰੀ ਤੇ ਕੰਡੀਸ਼ਨ ਵਗੈਰਾ 100% ਪਈ ਹੋਈ ਹੈ। ਟਾਇਰਾਂ ਦੀ ਗੱਲ ਕਰੀ ਤੇ ਤੁਹਾਨੂੰ 80% ਟਾਇਰ ਦੇਖਣ ਨੂੰ ਮਿਲ ਜਾਣਗੇ। ਪੂਰੀ ਘੈਂਟ ਲੁੱਕ ਵਿੱਚ ਗੱਡੀ ਹੈ। BS3 ਲਾਲ ਇਹਨੂੰ ਪੇਟੀ ਬੰਦ ਇੰਜਣ ਦੇ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜਾਵੇਗੀ। ਪ੍ਰਾਈਸ ਦੀ ਗੱਲ ਕਰੀਏ ਤਾਂ 19,50,000 ਦਾ ਪ੍ਰਾਈਸ ਹੋਣ ਵਾਲਾ, ਜੋ ਕਿ ਮੌਕੇ ਦੇ ਉੱਪਰ ਨੀਚੇ ਹੋ ਜਾਵੇਗਾ। ਤੇ ਮੈਂ ਓਨਰ ਦਾ ਦੇਤਾ ਨੰਬਰ, ਕੁਝ ਹੋਰ ਜਾਣਕਾਰੀ ਲੈਣੀ ਹੈ ਤਾਂ ਲੈ ਲਓ। ਬਾਕੀ ਗੱਡੀ ਪੂਰੀ ਓਕੇ ਰਿਪੋਰਟ ਹੈ, ਵਿਜ਼ਿਟ ਕਰ ਲਓ। ਤਾਂ ਹਾਂਜੀ ਮਿੱਤਰੋ, ਆ ਗਈ ਤੁਹਾਡੇ ਸਭ ਦੇ ਬਜਟ ਵਾਲੀ ਗੱਡੀ, ਜਿੱਦਾਂ ਕਿ ਤੁਸੀਂ ਥੰਬਨੇਲ ਦੇਖ ਕੇ ਆਏ ਹੋ। ਇਹ ਹੈ ਕਰਮਾ 2019 ਮਾਡਲ BS3 ਲਾਲ ਇਹਨੂੰ ਪੇਟੀ ਬੰਦ ਇੰਜਨ ਦੇ ਨਾਲ, ਪੂਰੀ ਘੈਂਟ ਲੁੱਕ ਵਿੱਚ ਗੱਡੀ ਖੜੀ ਹੋਈ ਹੈ। 65 ਤੋਂ 75% ਤੁਹਾਨੂੰ ਟਾਇਰ ਦੇਖਣ ਨੂੰ ਮਿਲ ਜਾਣਗੇ। ਗੱਡੀ ਪੂਰੀ ਓਕੇ ਹੈ, ਯੂਪੀ ਨੰਬਰ ਦੀ ਗੱਡੀ ਹੈ, ਹੁਣ ਗੱਡੀ ਖੜੀ ਹੋਈ ਹੈ। ਤੇ ਗੱਡੀ ਨੂੰ ਸੇਲ ਕਰਨ ਦਾ ਬਸ ਇਹੀ ਰੀਜ਼ਨ ਹੈ ਕਿ ਕੋਈ ਸਟਾਫ ਨਹੀਂ ਮਿਲਦਾ ਗੱਡੀ ਵਾਸਤੇ ਤੇ ਜੋ ਮਿਲਦਾ ਉਹ ਭੱਜ ਜਾਂਦੇ ਹੈ, ਤੇ ਬਸ ਇਹੀ ਰੀਜ਼ਨ ਹੈ ਗੱਡੀ ਸੇਲ ਕਰਨ ਦਾ। ਬਾਈ ਦੀ ਡਿਮਾਂਡ 12,50,000 ਹੋਣ ਵਾਲੀ ਹੈ, ਜੋ ਕਿ ਮੌਕੇ ਤੇ ਮਾਣਤਾਣ ਪੂਰਾ ਕੀਤਾ ਜਾਵੇਗਾ।
ਤਾਂ ਹਾਂਜੀ ਮਿੱਤਰੋ, ਆ ਗਈ ਥੰਬਨੇਲ ਵਾਲੀ ਗੱਡੀ MS 2012 model, ਪੂਰੀ ਘੈਂਟ ਲੁੱਕ ਦੀ ਗੱਡੀ ਹੈ ਤੇ ਘੈਂਟ ਕੰਡੀਸ਼ਨ ਵਿੱਚ ਗੱਡੀ ਹੈ। ਤੇ ਜਿਹਦੇ ਕਰੀਏ ਆਪਾਂ ਟਾਇਰਾਂ ਦੀ ਗੱਲ ਤੇ 40% ਤੁਹਾਨੂੰ ਇਹਦੇ ਟਾਇਰ ਦੇਖਣ ਨੂੰ ਮਿਲ ਜਾਣਗੇ। ਪੂਰੀ ਘੈਂਟ ਕੰਡੀਸ਼ਨ ਦੀ ਗੱਡੀ ਹੈ, ਪੇਂਟ ਵੇਂਟ ਓਰੀਜਨਲ ਹੈ। ਇੰਜਣ ਦੀ ਗੱਲ ਕਰੀਏ ਤਾਂ ਤੁਹਾਨੂੰ ਡਿਸਪੋਜ਼ਲ ਇੰਜਨ 02 ਇੰਜਣ ਦੇਖਣ ਨੂੰ ਮਿਲ ਜਾਵੇਗਾ। ਗੱਡੀ ਪੂਰੀ ਓਕੇ ਹੈ ਬਈ, Eicher ਟਰੈਕਟਰ ਦੇ ਰੇਟ 'ਚ ਗੱਡੀ ਹੈ। ਗੱਡੀ ਤੇ ਚਲੋ ਮੈਂ ਪ੍ਰਾਈਸ ਦੀ ਗੱਲ ਕਰ ਹੀ ਦੇਣਾ। ਪ੍ਰਾਈਸ ਬਾਈ ਹੋਣ ਵਾਲਾ ਇਹਦਾ 6 ਲੱਖ, ਜੋ ਕਿ ਮੌਕੇ ਤੇ ਮਾਣਤਾਣ ਕੀਤਾ ਜਾਵੇਗਾ। ਤੇ ਮੈਂ ਓਨਰ ਤੇ ਦੇਤਾ ਨੰਬਰ, ਕੁਝ ਹੋਰ ਜਾਣਕਾਰੀ ਲੈਣੀ ਹੈ ਤਾਂ ਓਨਰ ਨਾਲ ਕਰ ਲਓ ਸੰਪਰਕ ਤੇ ਲੈ ਲਓ ਗੱਡੀ ਨੂੰ।
ਤਾਂ ਹਾਂਜੀ ਬਾਬਿਓ, ਨੰਬਰ 4 ਤੇ ਲੈ ਕੇ ਆ ਕੇ ਆਪਾਂ ਇੱਕ ਹੋਰ ਧਮਾਕਾ। ਕਹਿੰਦੇ ਵਿਸ਼ਾਲ ਆ ਗਈ 2002 ਮਾਡਲ, ਪੂਰੀ ਘੈਂਟ ਲੁੱਕ ਵਿੱਚ ਤੇ ਬਾਈ ਓਰੀਜਨਲ ਕਲਰ ਹੈ, ਕਲਰ ਵਗੈਰਾ ਨਹੀਂ ਕਰਿਆ, ਓਨਰ ਪੂਰੀ ਗਰੰਟੀ ਦਿੰਦਾ ਤੇ BS3 ਲਾਲ ਇਨੋ ਇੰਜਣ ਦੇ ਨਾਲ ਤੁਹਾਨੂੰ ਇਹ ਗੱਡੀ ਦੇਖਣ ਨੂੰ ਮਿਲੇਗੀ ਪੂਰੀ ਘੈਂਟ ਕੰਡੀਸ਼ਨ ਵਿੱਚ। ਤੇ ਪ੍ਰਾਈਸ ਤੁਹਾਨੂੰ ਦੱਸਾਂ ਕੀ ਦੱਸਣਾ, 5,50,000 ਪ੍ਰਾਈਸ ਹੈ, ਉਹ ਵੀ ਘੱਟ ਕਰ ਦਾਂਗੇ ਭੈਣ ਦੀ ਸਿਰੀ। ਪ੍ਰਾਈਜ਼ ਬਹੁਤ ਸਿਰਾ ਹੋਣ ਵਾਲੇ ਆ। ਓਨਰ ਦਾ ਦੇ ਤਾਂ ਨੰਬਰ ਬਾਈ, ਬਹੁਤ ਡਿਮਾਂਡ ਚੱਲੀ ਜਾਂਦੀ ਹੈ, ਖਰੀਦ ਲਓ ਕੰਬਾਈਨ। ਬਾਕੀ ਮਿੱਤਰੋ, ਧਮਾਕੇ ਖਤਮ ਨਹੀਂ ਹੋਏ। 2015 ਮਾਡਲ ਪ੍ਰੀਤ ਆ ਗਈ ਹੁਣ BS3 ਲਾਲ ਇਹਨੂੰ ਪੇਟੀ ਬੰਦ ਇੰਜਣ ਦੇ ਨਾਲ। ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਪੂਰੀ ਘੈਂਟ ਕੰਡੀਸ਼ਨ ਵਿੱਚ ਗੱਡੀ ਹੈ। ਟਾਇਰਾਂ ਦੀ ਗੱਲ ਕਰੀਏ ਤੇ 65% ਤੁਹਾਨੂੰ ਇਹਦੇ ਟਾਇਰ ਦੇਖਣ ਨੂੰ ਮਿਲ ਜਾਣਗੇ। ਪੂਰੀ ਓਕੇ ਲੁੱਕ ਦੀ ਗੱਡੀ ਹੈ, ਓਕੇ ਕੰਡੀਸ਼ਨ ਵਿੱਚ ਹੈ ਤੇ 9 ਲੱਖ ਇਹਦਾ ਪ੍ਰਾਈਜ਼ ਹੋਣ ਵਾਲਾ, ਜੋ ਕਿ ਮੌਕੇ ਤੇ ਮਾਣ ਤਾਣ ਕਰ ਦੇਵਾਂਗੇ। ਤੇ ਬਾਕੀ ਮੈਂ ਓਨਰ ਦਾ ਦੇਤਾ ਨੰਬਰ, ਕੁਝ ਹੋਰ ਲੈਣੀ ਹੈ ਜਾਣਕਾਰੀ ਤਾਂ ਬਾਈ ਨਾਲ ਕਰ ਲਓ ਸੰਪਰਕ ਤੇ ਲੈ ਲਓ ਗੱਡੀ। ਤਾਂ ਹਾਂਜੀ ਮਿੱਤਰੋ, ਅੱਜ ਧਮਾਕੇ ਨਹੀਂ ਰੁਕਣੀ। ਆ ਗਈ ਹੁਣ ਸਵਰਾਜ 2011 ਮਾਡਲ, ਠੀਕ ਠਾਕ ਕੰਡੀਸ਼ਨ ਵਿੱਚ। ਠੀਕ ਠਾਕ ਹੀ ਕਵਾਂਗਾ ਮੈਂ, ਕਿਉਂਕਿ ਘੈਂਟ ਲੁੱਕ ਤਾਂ ਕਹਿਣੀ ਨਹੀਂ, ਕਿਉਂਕਿ ਠੀਕ ਹੀ ਕੰਡੀਸ਼ਨ ਹੈ। ਟਾਇਰਾਂ ਦੀ ਗੱਲ ਕਰੀਏ ਤੇ 100% ਟਾਇਰ ਦੇਖਣ ਨੂੰ ਮਿਲਣਗੇ, ਹੁਣੇ ਬਾਈਆਂ ਨੇ ਇਹਦੇ ਤੇ ਟਾਇਰ ਪਾਏ ਸੀ। ਤੇ ਪੇਟੀ ਬੰਦ BS3 ਲਾਲ ਇਹਨੂੰ ਇੰਜਣ ਦੇਖਣ ਨੂੰ ਮਿਲੇਗਾ। ਕੰਡੀਸ਼ਨ ਠੀਕ ਹੈ, ਗੱਡੀ ਪੂਰੀ ਠੀਕ ਹੈ, MP ਦੀ ਗੱਡੀ ਹੈ ਤੇ ਗੰਦੋਰਾੜ ਦੀ ਗੱਡੀ ਹੈ। 8,50,000 ਪ੍ਰਾਈਜ਼ ਹੋਣ ਵਾਲਾ ਹੈ, ਜੋ ਕਿ ਮੌਕੇ ਤੇ ਮਾਣ ਤਾਣ ਕੀਤਾ ਜਾਵੇਗਾ। ਮੈਂ ਓਨਰ ਦੇ ਦੇਤਾ ਨੰਬਰ, ਕਰ ਲਓ ਸੰਪਰਕ ਤੇ ਲੈ ਲਓ ਗੱਡੀ ਨੂੰ, ਗੱਡੀ ਬਹੁਤ ਘੈਂਟ ਹੈ। ਤਾਂ ਹਾਂਜੀ ਮਿੱਤਰੋ, ਆਪਣੀ ਅਗਲੀ ਕੰਬਾਈਨ ਨਿਕਲ ਕੇ ਆ ਰਹੀ ਨਿਊ ਈਰਾ 2017 ਮਾਡਲ ਤੇ ਠੀਕ ਠਾਕ ਕੰਡੀਸ਼ਨ ਵਿੱਚ ਗੱਡੀ ਹੈ। ਗੱਡੀ ਪੂਰੀ ਠੀਕ ਹੈ ਬਾਈ। ਟਾਇਰ ਹੁਣੇ ਨਵੀਂ ਜੋੜੀ ਚੜਾਈ ਹੈ ਬਾਈਆਂ ਨੇ, 100% ਦੇ ਤੇ ਟਾਇਰ ਪਏ ਹੈ। BS3 ਲਾਲ ਇਹਨੂੰ ਪੇਟੀ ਬੰਦ ਇੰਜਨ ਦੇ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲੇਗੀ। ਪੂਰੀ ਓਕੇ ਲੁੱਕ ਦੀ ਗੱਡੀ ਹੈ। 10,50,000 ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਵੇਗਾ। ਮੈਂ ਓਨਰ ਦਾ ਦੇਤਾ ਨੰਬਰ, ਕੋਈ ਹੋਰ ਲੈਣੀ ਹੈ ਜਾਣਕਾਰੀ ਤਾਂ ਓਨਰ ਨਾਲ ਕਰ ਲਓ ਸੰਪਰਕ। ਤਾਂ ਹਾਂਜੀ ਮਿੱਤਰੋ, ਆਪਣੀ ਲਾਸਟ ਨੰਬਰ ਤੇ ਕੰਬਾਈਨ ਆ ਗਈ ਸਵਰਾਜ 2021 ਮਾਡਲ। ਬਾਕੀ ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਘੈਂਟ ਲੁੱਕ ਦੀ ਗੱਡੀ ਹੈ ਤੇ ਸ਼ੋਰੂਮ ਕੰਡੀਸ਼ਨ ਵਿੱਚ ਗੱਡੀ ਹੈ। ਇਹ ਕੁਝ ਉਹ ਵੀਰਾਂ ਲਈ ਗੱਡੀ ਹੈ ਜਿਹੜੇ ਛੱਤੀਸਗੜ੍ਹ ਤੋਂ ਕਮੈਂਟ ਕਰ ਰਹੇ ਸੀ ਕਿ ਬਾਈ ਛੱਤੀਸਗੜ੍ਹ ਦੀ ਕੋਈ ਗੱਡੀ ਦਿਖਾਓ, ਤੇ ਬਾਈ ਇਹ ਛੱਤੀਸਗੜ੍ਹ ਦੀ ਗੱਡੀ ਹੈ, ਪੂਰੀ ਘੈਂਟ ਲੁੱਕ ਵਿੱਚ ਗੱਡੀ ਹੈ ਤੇ ਸਿਰਫ ਇੱਕ ਦੋ ਸੀਜ਼ਨ ਗੱਡੀ ਚੱਲੀ ਹੈ। ਵੈਸੇ ਹੈਗੀ 2021 ਮਾਡਲ ਗੱਡੀ ਹੈ ਤੇ ਲੋਕਲ ਗੱਡੀ ਚੱਲੀ ਹੈ ਤੇ 90% ਤੁਹਾਨੂੰ ਇਹਦੇ ਟਾਇਰ ਦੇਖਣ ਨੂੰ ਮਿਲ ਜਾਣਗੇ। BS3 ਲਾਲ ਇਹਨੂੰ ਪੇਟੀ ਬੰਦ ਇੰਜਣ ਦੇ ਨਾਲ ਤੁਹਾਨੂੰ ਇਹ ਗੱਡੀ ਦੇਖਣ ਨੂੰ ਮਿਲ ਜਾਵੇਗੀ। ਪੂਰੀ ਘੈਂਟ ਲੁੱਕ ਦੀ ਬਾਈ ਗੱਡੀ ਹੈ। ਜੇ ਕਿਸੇ ਵੀਰ ਨੇ ਲੈਣੀ ਹੈ ਗੱਡੀ ਤਾਂ ਬਾਈ ਲੈ ਸਕਦੇ ਹੋ, ਗੱਡੀ ਪੂਰੀ ਘੈਂਟ ਹੈ। ਤੇ ਜੇ ਪ੍ਰਾਈਸ ਦੀ ਗੱਲ ਕਰੀਏ ਤਾਂ 16,50,000 ਦਾ ਪ੍ਰਾਈਸ ਹੋਣ ਵਾਲਾ ਹੈ, ਜੋ ਕਿ ਮੌਕੇ ਤੇ ਮਾਣ ਤਾਣ ਕੀਤਾ ਜਾਵੇਗਾ। ਤੇ ਓਨਰ ਦਾ ਦੇਤਾ ਮੈਂ ਨੰਬਰ, ਜੇ ਕੋਈ ਲੈਣੀ ਹੈ ਹੋਰ ਜਾਣਕਾਰੀ ਤਾਂ ਓਨਰ ਨਾਲ ਕਰ ਲਓ ਸੰਪਰਕ ਤੇ ਲੈ ਲਓ ਗੱਡੀ ਬਾਰੇ ਜਾਣਕਾਰੀ।
ਤੇ ਚੈਨਲ ਤੇ ਨਵੇਂ ਆਉਣ ਵਾਲੇ ਸਬਸਕ੍ਰਾਈਬ ਜ਼ਰੂਰ ਕਰ ਲਿਓ।